ਰੱਖ ਸੂਲੀ ਚ ਸਰਾਣੇ ਪਾ ਕੇ ਰਾਤ ਗਲ ਪਾਵਾਂ, ਜੱਟ ਸੁੱਤਾ ਕੋਈ ਜਾਗਦਾ ਅਫੀਮ ਟਾਮ ਟਾਵਾਂ। ਠੰਡ ਨਾਲ ਪਏ ਹਵਾ ਦੇ ਅੰਗ ਨੀਲੇ ਹੁੰਦੇ ਤਾਣ ਤੇ ਮੈਂ ਲਾਟ ਵਾਂਗ ਵੜਦੀ ਵੀ ਹੀਲੇ ਵਿੱਚ ਪਾਵਾਂ। ਰੱਖ ਸੂਲੀ ਚ ਸਰਾਣੇ ਪਾ ਕੇ ਰਾਤ ਗਲ ਪਾਵਾਂ, ਜੱਟ ਸੁੱਤਾ ਕੋਈ ਜਾਗਦਾ ਅਫੀਮ ਟਾਮ ਟਾਵਾਂ। ਠੰਡ ਨਾਲ ਪਏ ਹਵਾ ਦੇ ਅੰਗ ਨੀਲੇ ਹੁੰਦੇ ਤਾਣ ਤੇ ਮੈਂ ਲਾਟ ਵਾਂਗ ਵੜਦੀ ਵੀ ਹੀਲੇ ਵਿੱਚ।
ਚੁੱਪ ਛਾਈ ਦੂਰ ਦੂਰ ਪੈਂਦੀ ਨਿੰਮੀ ਨਿੰਮੀ ਪੂਰ, ਚੁੱਪ ਛਾਈ ਦੂਰ ਦੂਰ, ਚੁੱਪ ਛਾਈ ਦੂਰ ਦੂਰ ਪੈਂਦੀ ਨਿੰਮੀ ਨਿੰਮੀ ਪੂਰ।
ਮੇਰੇ ਸੀਨੇ 'ਚ ਸੀਨੇ 'ਚ ਪਿਆਰ ਵਾਲੀ ਅੱਗ ਫੜ ਕੇ, ਮੇਰੇ ਸੀਨੇ 'ਚ ਸੀਨੇ 'ਚ ਪਿਆਰ ਵਾਲੀ ਅੱਗ ਫੜ ਕੇ, ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚੁਬਾਰੇ ਵਿੱਚ ਬਾਂਹ ਫੜ ਕੇ, ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚੁਬਾਰੇ ਵਿੱਚ ਬਾਂਹ ਫੜ ਕੇ, ਮੈਨੂੰ ਖਿੱਚ ਲੈ ਵੈਰੀਆ।
ਉਹ ਬਿੱਲੋ ਕੋਈ ਪਰਵਾਹ ਨੀ ਗੱਲਾਂ ਹੋਈ ਜਾਂਦੀ, ਬਿੱਲੋ ਕੋਈ ਪਰਵਾਹ ਨੀ ਗੱਲਾਂ ਹੋਈ ਜਾਂਦੀ, ਸੂਲਾਂ ਚੋਬਰ ਜ਼ਮਾਨਾ ਤੇ ਚਬੋਈ ਜਾਂਦੀ। ਬਿੱਲੋ ਕੋਈ ਪਰਵਾਹ ਨੀ ਗੱਲਾਂ ਹੋਈ ਜਾਂਦੀ, ਬਿੱਲੋ ਕੋਈ ਪਰਵਾਹ ਨੀ ਗੱਲਾਂ ਹੋਈ ਜਾਂਦੀ, ਸੂਲਾਂ ਚੋਬਰ ਜ਼ਮਾਨਾ ਤੇ ਚਬੋਈ ਜਾਂਦੀ। ਭੈੜਾ ਮੰਨਦਾ ਮਰਾੜਾਂ ਦਾ ਚੁਗਲ ਖੋਰ ਜੱਟ, ਲੈਣ ਤੋਂ ਦਾ ਇਹ ਤਾਂ ਆਪਾਂ ਦੂਜੀ ਤੋਈ ਜਾਂਦੀ। ਭੈੜਾ ਮੰਨਦਾ ਮਰਾੜਾਂ ਦਾ ਚੁਗਲ ਲੈਣ ਤੋਂ ਦਾ ਇਹ ਤਾਂ ਆਪਾਂ ਦੂਜੀ ਤੋਈ ਜਾਂਦੀ।
ਮਿਲੀ ਅੱਜ ਦੀ ਅੱਜ ਦੀ ਘੜੀ ਐ ਸੰਨ ਮਾਰ ਮਾਰ ਕੇ,
ਆਲਾ ਕੱਢ ਲੈ ਵੈਰੀ ਨੇ, ਕੱਢ ਲੈ ਕਾਲਜੇ ਵਿੱਚੋਂ ਦੁੱਖ ਭਰ ਕੇ,
ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚੁਬਾਰੇ ਵਿੱਚ ਬਾਂਹ ਫੜ ਕੇ।
ਆਲਾ ਕੱਢ ਲੈ ਵੈਰੀ ਨੇ, ਕੱਢ ਲੈ ਕਾਲਜੇ ਵਿੱਚੋਂ ਦੁੱਖ ਭਰ ਕੇ, ਆਲਾ ਕੱਢ ਲੈ ਵੈਰੀ ਨੇ। ਉਹ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਜਗ ਸਾਰੂ। ਮੁੱਕ ਗਈ ਫੀਮ ਡੱਬੀ ਚੋਂ, ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਅੱਜ ਕੋਈ ਅਮਲੀ ਦਾ ਜਗ ਸਾਰੂ। ਸਾਡੀ ਰੁੱਸੀ ਫਿਰੇ ਕਰਤਾਰੂ, ਸਾਡੀ ਰੁੱਸੀ ਫਿਰੇ ਕਰਤਾਰੂ, ਕੌਣ ਬਣਾਵੇ ਵੀਰ ਨੂੰ। ਹਾਏ ਜਿੰਦ ਨਿਕਲ ਚੱਲੀ ਲੱਗੀ ਟੋਟ ਸਰੀਰ ਨੂੰ, ਬੇਲੀਓ ਹਾਏ ਜਿੰਦ ਨਿਕਲ ਚੱਲੀ ਲੱਗੀ ਟੋਟ ਸਰੀਰ ਨੂੰ।
ਧੱਕਾ ਤੋੜਨਾ ਦੂਰਾ ਕਰਦਾ, ਮੰਦਾ ਹਾਲ ਹੋ ਗਿਆ ਕਰਦਾ। ਧੱਕਾ ਤੋੜਨਾ ਦੂਰਾ ਕਰਦਾ, ਮੰਦਾ ਹਾਲ ਹੋ ਗਿਆ ਕਰਦਾ। ਹੁਣ ਤੂੰ ਨਾ ਜਿਉਂਦਾ ਨਾ ਮਰਦਾ, ਹੁਣ ਤੂੰ ਨਾ ਜਿਉਂਦਾ ਨਾ ਮਰਦਾ, ਹਰਦਮ ਕੁੜਿਆ ਰਹਿਣਾ ਏ। ਸਿਰ ਤੇ ਸਾਈਆਂ ਸਦਾ ਮੰਜੀ ਨਾਲ ਜੁੜਿਆ ਰਹਿਣਾ ਏ। ਅਮਲੀਆ ਸ਼ਾਮ ਸਵੇਰੇ ਸਦਾ ਮੰਜੀ ਨਾਲ ਜੁੜਿਆ ਰਹਿਣਾ ਏ।
ਜੋ ਕੁਝ ਤੂੰ ਸਮਝਾਉਣਾ ਚਾਹੁੰਦੀ ਮੇਰੀ ਰਤਾ ਸਮਝ ਨਾ ਆਉਂਦੀ, ਜੋ ਕੁਝ ਤੂੰ ਸਮਝਾਉਣਾ ਚਾਹੁੰਦੀ ਮੇਰੀ ਰਤਾ ਸਮਝ ਨਾ ਆਉਂਦੀ, ਪਿੱਛੋਂ ਵੈਣ ਫਿਰੇਂਗੀ ਪਾਉਂਦੀ, ਪਿੱਛੋਂ ਵੈਣ ਫਿਰੇਂਗੀ ਪਾਉਂਦੀ, ਦੁਨੀਆ ਸੁੰਨੀ ਕਰ ਗਿਆ ਵੇ। ਹਾਏ ਸਹੁਰੇ ਦਾ ਜਾਇਆ ਖਾਂਦਾ ਪੀਂਦਾ ਮਰ ਗਿਆ ਵੇ, ਪਿੱਟੇਗੀ ਹਾਏ ਸਹੁਰੇ ਦਾ ਜਾਇਆ ਖਾਂਦਾ ਪੀਂਦਾ ਮਰ ਗਿਆ ਵੇ।
ਮੰਜੀ ਡਾਹ ਕੇ ਬੋਹੜ ਦੀ ਛਾਵੇਂ, ਸਭ ਨੂੰ ਕੰਡਾ ਕੰਡਾ ਵਰਤਾਵੇਂ। ਮੰਜੀ ਡਾਹ ਕੇ ਬੋਹੜ ਦੀ ਛਾਵੇਂ, ਸਭ ਨੂੰ ਕੰਡਾ ਕੰਡਾ ਵਰਤਾਵੇਂ। ਰੀਠੇ ਜਿੰਨੀ ਆਪ ਖਾ ਜਾਵੇਂ, ਰੀਠੇ ਜਿੰਨੀ ਆਪ ਖਾ ਜਾਵੇਂ, ਤੈਨੂੰ ਆਦਤ ਚਿਰਦੀ ਏ। ਘਰ ਬਾਲਾਂ ਦੀ ਦਰਜਨ ਨੰਗ ਤੜੰਗੀ ਫਿਰਦੀ ਏ। ਅਮੜੀਆ ਘਰ ਬਾਲਾਂ ਦੀ ਦਰਜਨ ਨੰਗ ਤੜੰਗੀ ਫਿਰਦੀ ਏ।
ਰੱਬ ਨੇ ਜੇ ਬਖਸ਼ੇ ਨੇ ਨਿਆਣੇ, ਆਪੇ ਦੇਊ ਖਾਣ ਨੂੰ ਦਾਣੇ। ਰੱਬ ਨੇ ਜੇ ਬਖਸ਼ੇ ਨੇ ਨਿਆਣੇ, ਆਪੇ ਦੇਊ ਖਾਣ ਨੂੰ ਦਾਣੇ। ਰੱਬ ਨੇ ਜੇ ਬਖਸ਼ੇ ਨੇ ਦਾਣੇ, ਆਪੇ ਦੇਊ ਖਾਣ ਨੂੰ ਨਿਆਣੇ। ਉਹਦੀਆਂ ਗੱਲਾਂ ਉਹੀਓ ਜਾਣੇ, ਉਹਦੀਆਂ ਗੱਲਾਂ ਉਹੀਓ ਜਾਣੇ, ਤੈਨੂੰ ਫਿਕਰ ਨਾ ਭੋਰਾ ਨੀ। ਮੇਰੇ ਜਿਉਂਦੇ ਜੀ ਤੈਨੂੰ ਕਿਸ ਗੱਲ ਦਾ ਝੋਰਾ ਸੰਤੀਏ, ਮੇਰੇ ਜਿਉਂਦੇ ਜੀ ਤੈਨੂੰ ਕਿਸ ਗੱਲ ਦਾ ਝੋਰਾ ਨੀ।
ਮੈਂ ਤਾਂ
ਉਹਦੇ ਭਾਗਾਂ ਦੀ ਕਿਸੇ ਖੂੰਜੇ 'ਚ ਲੱਗੀ ਹੋਈ ਭੋਰਾ ਲੱਭ ਗਈ, ਉਹ ਕੱਢ ਕੇ ਖਾ ਗਿਆ, ਡੱਬੀ 'ਚ ਪਾਣੀ ਫੇਰ ਕੇ ਪੀ ਗਿਆ। ਹੁਣ ਉੱਠ ਕੇ ਬੈਠਣ ਜੋਗਾ ਹੋ ਗਿਆ। ਕੀ ਕਹਿੰਦਾ? ਦੱਸ ਤੂੰ ਕਿਹੜੀਆਂ ਗੱਲਾਂ ਨੂੰ ਝੁਰਦੀ, ਹੁਣ ਮੈਨੂੰ ਲੋਹੜੇ ਦੀ ਗੱਲ ਫੁਰਦੀ। ਦੱਸ ਤੂੰ ਕਿਹੜੀਆਂ ਗੱਲਾਂ ਨੂੰ ਝੁਰਦੀ, ਹੁਣ ਮੈਨੂੰ ਲੋਹੜੇ ਦੀ ਗੱਲ ਫੁਰਦੀ। ਢਿੱਡ ਵਿੱਚ ਜਾਏ ਨਾਗਣੀ, ਢਿੱਡ ਵਿੱਚ ਜਾਏ ਨਾਗਣੀ ਖੁਰਦੀ, ਖੁਸ਼ੀ ਜਿਹੀ ਚੜ੍ਹਦੀ ਜਾਂਦੀ ਏ, ਮਾਂ ਨੂੰ ਮਰਾੜਾਂ ਵਾਲੇ ਦੀ ਅੱਖ ਖੜਦੀ ਜਾਂਦੀ ਏ।
ਰੋਇਆ ਫਿਲਮ 'ਚ ਜਾਣਾ ਸੀ, ਅੰਬੜੀਆਂ ਤੇਰੇ ਵਾਲਾ ਸੰਖ ਕਦੋਂ ਦਾ ਪੂਰਿਆ ਜਾਣਾ ਸੀ।
ਬਹੁਤ ਦੇਰ ਤੋਂ ਸੁਣਦੇ ਆ ਰਹੇ ਹੋ, ਲਾ ਲਈ ਉਹ ਮੁੰਦਰੀ ਮੇਰੀ ਚਾਲਾਂ ਦੇ ਨਾਲ ਵਈ ਵੀ। ਤੋਂ ਮੇਰੀ ਮੁਰਾਦ ਸੁਰੀਲੀ ਆਵਾਜ਼ ਦੀ ਮਲਕਾ ਔਰ ਮੈਡਮ ਜੀ।
ਲਾ ਲਈ ਓ ਮੁੰਦਰੀ ਮੇਰੀ ਚਾਲਾਂ ਦੇ ਨਾਲ ਵਈ ਵਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਵਈ ਵਈ, ਆਪਣਾ ਰੁਮਾਲ ਵਈ ਵਈ। ਲਾ ਲਈ ਓ ਮੁੰਦਰੀ ਮੇਰੀ, ਲਾ ਲਈ ਓ ਮੁੰਦਰੀ ਮੇਰੀ ਚਾਲਾਂ ਦੇ ਨਾਲ ਵਈ ਵਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਵਈ ਵਈ, ਆਪਣਾ ਰੁਮਾਲ ਵਈ ਵਈ। ਲਾ ਲਈ ਓ ਮੁੰਦਰੀ ਮੇਰੀ ਹੋ। ਵੀਣੀ ਮਚਕੋੜ ਗਇਓ ਤੂੰ, ਵੀਣੀ ਮਚਕੋੜ ਗਇਓ ਤੂੰ, ਵੰਗਾਂ ਨੂੰ ਤੋੜ ਗਇਓ ਤੂੰ। ਵੀਣੀ ਮਚਕੋੜ ਗਇਓ ਤੂੰ, ਵੰਗਾਂ ਕਾਨੂੰ ਤੋੜ ਗਇਓ ਤੂੰ, ਇਸ ਉਮਰੇ ਮੈਨੂੰ ਡੂੰਘੇ ਵਹਿਣਾਂ ਵਿੱਚ ਰੋੜ ਗਇਓ ਤੂੰ। ਹਾਏ ਵੀਣੀ ਵੀਣੀ ਮਚ ਤੋੜ ਗਇਓ ਤੂੰ, ਵੰਗਾ ਰੋੜ ਗਇਓ ਤੂੰ। ਅੱਲੜ ਅਣਭੋਲ ਜਵਾਨੀ, ਅੱਲੜ ਅਣਭੋਲ ਜਵਾਨੀ, ਪੰਦਰਵਾਂ ਸਾਲ ਵਈ ਵਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਵਈ ਵਈ, ਆਪਣਾ ਰੁਮਾਲ ਵਈ ਵਈ। ਲਾ ਲਈਓ ਮੁੰਦਰੀ ਮੇਰੀ ਚਾਲਾਂ ਦੇ ਨਾਲ ਵਈ ਵਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਵਈ ਵਈ, ਆਪਣਾ ਰੁਮਾਲ ਵਈ ਵਈ। ਲਾ ਲਈਓ ਮੁੰਦਰੀ ਮੇਰੀ ਹੋ। ਬੜੇ ਬਹਾਨੇ ਭਾਬੀ ਕਹੇ ਦੱਸ ਨਣਾਨੇ, ਕੀਤੇ ਮੈਂ ਬੜੇ ਬਹਾਨੇ, ਭਾਬੀ ਕਹੇ ਦੱਸ ਨਣਾਨੇ। ਗਈ ਮੁੰਦਰੀ ਤੇਰੀ ਮੈਥੋਂ ਕੀ ਗੁੱਜਰ ਗਾਨੇ। ਹਾਏ ਕੀਤੇ ਕੀਤੇ ਮੈਂ ਬੜੇ ਬਹਾਨੇ, ਭਾਬੀ ਕਹੇ ਦੱਸ ਨਣਾਨੇ, ਕਿੱਥੇ ਗਈ ਮੁੰਦਰੀ ਤੇਰੀ ਮੈਥੋਂ ਕੀ ਗੁੱਜਰ ਗਾਨੇ। ਐ ਪਰ ਗੱਲ ਗੱਲੀ ਬਾਤੀ, ਐ ਪਰ ਗੱਲ ਗੱਲੀ ਬਾਤੀ, ਦਿੱਤੀ ਮੈਂ ਟਾਲ ਵਈ ਵਈ, ਹੁਣ ਕਿਉਂ ਨਹੀਂ ਦਿੰਦਾ ਮਾਲ ਵਈ ਵਈ, ਆਪਣਾ ਰੁਮਾਲ ਵਈ ਵਈ। ਲਾ ਲਈਓ ਮੁੰਦਰੀ ਮੇਰੀ ਚਾਲਾਂ ਦੇ ਨਾਲ ਵਈ ਵਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਵਈ ਵਈ, ਆਪਣਾ ਰੁਮਾਲ ਵਈ ਵਈ। ਲਾ ਲਈਓ ਮੁੰਦਰੀ ਮੇਰੀ ਹੋ। ਤੂੰ ਤੇ ਮੈਂ ਹਾਣੋ ਹਾਣੀ, ਤੂੰ ਤੇ ਮੈਂ ਹਾਣੋ ਹਾਣੀ, ਦਿਲ ਨੇ ਗੱਲ ਦਿਲ ਦੀ ਜਾਣੀ, ਓ ਹਾਣੀ, ਦਿਲ ਨੇ ਗੱਲ ਦਿਲ ਦੀ ਜਾਣੀ। ਮੈਂ ਤੈਨੂੰ ਤੱਕਦੀ ਰਹਿ ਗਈ, ਰੁੜ ਗਈ ਰੂਹ ਨੈਣਾਂ ਥਾਣੀ। ਹਾਏ ਤੂੰ ਤੇ ਤੂੰ ਤੇ ਮੈਂ ਹਾਣੋ ਹਾਣੀ, ਗੱਲ ਦਿਲ ਦੀ ਜਾਣੀ, ਮੈਂ ਤੈਨੂੰ ਤੱਕਦੀ ਰਹਿ ਗਈ, ਰੁੜ ਗਈ ਰੂਹ ਨੈਣਾਂ ਥਾਣੀ। ਰੁੜ ਜਾਣੀ ਚੀਜ਼ ਨਾ ਸਾਥੋਂ, ਰੁੜ ਜਾਣੀ ਚੀਜ਼ ਨਾ ਸਾਥੋਂ, ਹੁੰਦੀ ਸੰਭਾਲ ਵਈ ਵਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਵਈ ਵਈ, ਆਪਣਾ ਰੁਮਾਲ ਵਈ ਵਈ।
ਅੱਜ ਕੱਲ ਟਾਈਮ ਨਹੀਂ ਹੈ ਕਿਸੇ ਕੋਲੇ। ਲੋਕ ਇੱਕ ਇੱਕ ਦੋ ਗੀਤ ਸੁਣਦੇ ਨੇ, ਸੁਣ ਕੇ ਤੁਰ ਜਾਂਦੇ ਨੇ। ਘੜੀਆਂ ਸਾਰਿਆਂ ਕੋਲੇ ਨੇ, ਟਾਈਮ ਕਿਸੇ ਕੋਲੇ ਨਹੀਂ ਹੈ। ਪਰ ਤੁਸੀਂ ਜਿੰਨੇ ਪਿਆਰ ਨਾਲ ਸੁਣ ਰਹੇ ਹੋ, ਤੁਹਾਡੀ ਬੜੀ ਮਿਹਰਬਾਨੀ। ਬਾਬਾ ਜੀ ਗੱਦੀ ਨਸ਼ੀਨ ਜਿਹੜੇ ਨੇ, ਜਿਨ੍ਹਾਂ ਨੇ ਬੁਲਾ ਕੇ ਤੁਹਾਡੀ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ, ਆਸ਼ੀਰਵਾਦ ਉਹਨਾਂ ਦਾ। ਮਲਕੀ ਕੀਮਾ ਪੇਸ਼ ਕਰਨ ਲੱਗੇ ਹਾਂ। ਕੀਮਾ ਰਾਂਝੇ ਦਾ ਰਹਿਣ ਵਾਲਾ, ਗੜ੍ਹ ਮੁਗਲਾਣੇ ਦੇ ਸਰਦਾਰ ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਲੜਕੀਆਂ ਦਾ ਵਿਆਹ ਹੋ ਗਿਆ ਛੋਟਿਆਂ ਛੋਟਿਆਂ ਦਾ। ਆਪਣੇ ਮੁਲਕ 'ਚ ਪਹਿਲਾਂ ਰਿਵਾਜ ਹੁੰਦਾ ਸੀਗਾ ਵੀ ਛੋਟਿਆਂ ਛੋਟਿਆਂ ਦਾ ਵਿਆਹ ਕਰ ਦਿੰਦੇ, ਤਿੰਨ, ਪੰਜ, ਸੱਤ, ਨੌ, ਗਿਆਰਾਂ, ਤੇਰਾਂ, ਪੰਦਰਾਂ, ਯਾਨੀ ਕਿ ਟੌਂਕ ਸਾਲ 'ਚ ਮੁਕਲਾਵਾ ਲੈ ਕੇ ਆਉਂਦੇ। ਹੁਣ ਤਾਂ ਰਿਵਾਜ ਹਟ ਗਿਆ ਕਿਉਂਕਿ ਲੋਕ ਪੜ੍ਹ ਲਿਖ ਗਏ ਨੇ, ਵਿੱਦਿਆ ਨੇ ਇਨਸਾਨ ਦੇ ਦਿਮਾਗ ਨੂੰ ਰੋਸ਼ਨੀ ਬਖਸ਼ੀ ਹੈ। ਉਸ ਰੋਸ਼ਨੀ ਦੇ ਆਧਾਰ ਤੇ ਇਨਸਾਨ ਹੌਲੀ ਹੌਲੀ ਸਮਾਜ ਦੀਆਂ ਕੁਰੀਤੀਆਂ ਦੂਰ ਕਰਦਾ ਜਾ ਰਿਹਾ। ਪਰ ਜਿੱਥੇ ਅਨਪੜ੍ਹਤਾ ਹੈਗੀ ਹੈ, ਹਰਿਆਣੇ 'ਚ ਚਲੇ ਜਾਓ ਉੱਪਰਲੇ ਪਾਸੇ ਨਾਰਨੌਲ ਵੱਲ ਨੂੰ, ਰਾਜਸਥਾਨ ਚਲੇ ਜਾਓ ਬੀਕਾਨੇਰ ਵੱਲ ਨੂੰ, ਦੇਖ ਕੇ ਹੈਰਾਨ ਰਹਿ ਜਾਓਗੇ। ਉੱਥੇ ਹਾਲੇ ਵੀ ਨਿੱਕੇ ਨਿੱਕੇ ਬੱਚਿਆਂ ਦਾ ਵਿਆਹ ਕਰ ਦਿੰਦੇ ਨੇ, ਦੁੱਧ ਚੁੰਘਦੇ ਨਿਆਣਿਆਂ ਦਾ ਮੰਗਣਾ ਕਰ ਦਿੰਦੇ ਨੇ। ਸਾਨੂੰ ਕਿਉਂਕਿ ਕਈ ਜਗ੍ਹਾ ਜਾਣ ਦਾ ਮੌਕਾ ਮਿਲਦਾ, ਅਸੀਂ ਇੱਕ ਥਾਂ ਤੇ ਦੇਖਿਆ ਅੱਠ ਨੌ ਸਾਲ ਦਾ ਮੁੰਡਾ, ਪੰਜ ਛੇ ਸਾਲ ਦੀ ਕੁੜੀ, ਉਹਨਾਂ ਦਾ ਵਿਆਹ ਹੋਣ ਡਿਆ ਹੋਇਆ। ਭਾਈ ਇਹ ਤਮਾਸ਼ਾ ਦੇਖਣ ਵਾਸਤੇ ਅਸੀਂ ਵੀ ਰੁਕ ਗਏ। ਰਾਤ ਦੇ ਢਾਈ ਵਜੇ ਜਦੋਂ ਫੇਰਿਆਂ ਦਾ ਟਾਈਮ ਹੋਇਆ ਤਾਂ ਪੰਡਿਤ ਜੀ ਕਹਿੰਦੇ ਫੇਰਿਆਂ ਦਾ ਟਾਈਮ ਹੋ ਗਿਆ, ਬੀਬੀ ਨੂੰ ਲੈ ਕੇ ਆਓ। ਤਾਂ ਕੁੜੀ ਦੀ ਮਾਂ ਕੁੜੀ ਨੂੰ ਕਮਰੇ ਚੋਂ ਲੈਣ ਵਾਸਤੇ ਗਈ, ਕੁੜੀ ਉੱਥੇ ਹੈ ਨਾ। ਮਾਂ ਘਬਰਾ ਗਈ, ਇੱਧਰ ਉੱਧਰ ਖੱਬੇ ਸੱਜੇ ਉੱਪਰ ਥੱਲੇ ਅੰਦਰ ਬਾਹਰ ਦੇਖਿਆ, ਕੁੜੀ ਲੱਭੇ ਕਿਤੋਂ ਨਾ। ਗਸ਼ੀਆਂ ਪੈ ਪੈ ਜਾਣ ਮਾਂ ਨੂੰ, ਇੱਜ਼ਤ ਦਾ ਸਵਾਲ ਹੁੰਦਾ। ਹੌਲੀ ਹੌਲੀ ਸਾਰੇ ਟੱਬਰ ਨੂੰ ਪਤਾ ਲੱਗ ਗਿਆ, ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ। ਕੋਈ ਕਿਸੇ ਪਾਸੇ ਉੱਠ ਗਿਆ ਕੁੜੀ ਨੂੰ ਵੇਖਣ, ਕੋਈ ਕਿਸੇ ਪਾਸੇ ਉੱਠ ਗਿਆ। ਮਾਂ ਨੂੰ ਜਦੋਂ ਪਾਣੀ ਦੇ ਛਿੱਟੇ ਛੁੱਟੇ ਮਾਰ ਕੇ ਮਾੜੀ ਮੋਟੀ ਹੋਸ਼ ਆਈ, ਉਹ ਤਾਂ ਵਿਚਾਰੀ ਸ਼ਰਮ ਦੀ ਮਾਰੀ ਪਿਛਲੀ ਕੋਠੜੀ 'ਚ ਜਾ ਵੜੀ ਜਿੱਥੇ ਕੜਾਹਾ ਪਿਆ ਸੀ, ਲੱਡੂ ਵੱਟੀ ਦੇ ਸੀ। ਉੱਥੇ ਜਾ ਕੇ ਉਹਦੀ ਨਜ਼ਰ ਇੱਕ ਖੂੰਜੇ 'ਚ ਇੱਕ ਬੋਰੀ ਉੱਤੇ ਜਾ ਪਈ। ਕੀ ਦੇਖਿਆ? ਗੁੱਡੀ ਬੋਰੀ ਉੱਤੇ ਸੁੱਤੀ ਪਈ, ਅੱਧਾ ਕੁ ਲੱਡੂ ਮੂੰਹ 'ਚ ਪਾਇਆ ਹੋਇਆ, ਅੱਧਾ ਚ ਹੱਥ 'ਚ ਫੜਿਆ ਹੋਇਆ। ਬੱਚੀ ਸੀ, ਦੋ ਢਾਈ ਵੱਜ ਗਏ, ਨੀਂਦ ਆ ਗਈ, ਸੌਂ ਗਈ ਵਿਚਾਰੀ। ਮਾਂ ਨੂੰ ਧਰਵਾਸਾ ਹੋਇਆ, ਸ਼ੁਕਰ ਹੈ ਘਰੇ ਹੀ ਹੈ। ਜਾ ਜਗਾਈ, ਗੁੱਡੀ ਉੱਠ ਫੇਰੇ ਲੈ ਲਾ, ਗੁੱਡੀ ਉੱਠ ਫੇਰੇ ਲੈ ਲਾ। ਗੁੱਡੀ ਵਿਚਾਰੀ ਘੂਕ ਸੁੱਤੀ ਪਈ, ਊ ਕਰੀ ਜਾਵੇ। ਬਾਹਰੋਂ ਪੰਡਿਤ ਜੀ ਨੇ ਫੇਰ ਰੌਲਾ ਪਾਤਾ, ਉਹ ਛੇਤੀ ਕਰੋ ਬਈ, ਫੇਰਿਆਂ ਦਾ ਤਾਂ ਟਾਈਮ ਲੰਘਦਾ ਜਾਂਦਾ, ਬੀਬੀ ਨੂੰ ਜਲਦੀ ਲੈ ਕੇ ਆਓ। ਤਾਂ ਪੰਡਿਤ ਜੀ ਦੀ ਕੜਕਵੀਂ ਜਿਹੀ ਆਵਾਜ਼ ਸੁਣ ਕੇ ਮਾਂ ਨੂੰ ਗੁੱਸਾ ਆ ਗਿਆ। ਉਹਨੇ ਕੁੜੀ ਦੇ ਮੂੰਹ ਦੇ ਉੱਤੇ ਛੋਟੀ ਜਿਹੀ ਪਿਆਰ ਦੀ ਚਪੇੜ ਮਾਰ ਕੇ ਆਖਿਆ, ਗੁੱਡੀ ਉੱਠ, ਮੈਂ ਤੈਨੂੰ ਕਹਿਣੀ ਆ ਉੱਠ ਕੇ ਫੇਰੇ ਲੈ ਲਾ। ਉਹ ਵਿਚਾਰੀ ਬੱਚੀ ਸੁੱਤੀ ਨੀਂਦੀ ਜੀ ਉੱਠੀ, ਉੱਠਦੇ ਸਾਰ ਹੀ ਕਹਿੰਦੀ, ਮਾਂ ਹੁਣ ਤੂੰ ਲੈ ਲਾ, ਮੈਂ ਤਾਂ ਸਵੇਰੇ ਹੀ ਲੈ ਲੂੰਗੀ। ਜਿਨ੍ਹਾਂ ਬੱਚਿਆਂ ਨੂੰ ਬਿਲਕੁਲ ਪਤਾ ਨਹੀਂ ਸੀ ਹੁੰਦਾ, ਉਹਨਾਂ ਨੂੰ ਪਰੁੰਨ ਕੇ ਰੱਖ ਦਿੰਦੇ ਸਨ। ਐਵੇਂ ਜਿਵੇਂ ਮਲਕੀ ਕੀਮੇ ਦਾ ਵਿਆਹ ਹੋਇਆ, ਮਲਕੀ ਦਾ ਡੋਲਾ ਗੜ੍ਹ ਮੁਗਲਾਣੇ ਚੱਲਿਆ, ਤਖਤ ਹਜ਼ਾਰੇ ਪੁੱਜਾ। ਇੱਕ ਦਿਨ ਡੋਲਾ ਉੱਥੇ ਰਹਿਣ ਤੋਂ ਬਾਅਦ ਦੂਜੇ ਦਿਨ ਵਿਦਾ ਹੋ ਕੇ ਵਾਪਸ ਗੜ੍ਹ ਮੁਗਲਾਣੇ ਆ ਗਿਆ। ਇਸ ਦੌਰਾਨ 'ਚ ਨਾ ਕੀਮੇ ਨੇ ਮਲਕੀ ਨੂੰ ਵੇਖਿਆ, ਨਾ ਮਲਕੀ ਨੇ ਕੀਮੇ ਨੂੰ ਵੇਖਿਆ। ਸਮਾਂ ਬੀਤਦਾ ਗਿਆ, ਵਕਤ ਗੁਜ਼ਰਦਾ ਗਿਆ, ਦੋਨੋਂ ਜਣੇ ਜਵਾਨ ਹੋ ਗਏ। ਭਰਪੂਰ ਜਵਾਨੀ ਜਦੋਂ ਦੋਹਾਂ ਤੇ ਆ ਗਈ ਤਾਂ ਦੋਹਾਂ ਦੇ ਹੁਸਨ ਜਵਾਨੀ ਦੀ ਚਰਚਾ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਹੋਣ ਲੱਗੀ। ਮਲਕੀ ਦੀਆਂ ਸਹੇਲੀਆਂ ਮਲਕੀ ਨੂੰ ਆਖਦੀਆਂ ਨੇ, ਅੜੀਏ ਮਲਕੀਏ, ਤੇਰਾ ਕੀਮਾ ਅਸੀਂ ਕੋਰਿਆਂ ਤੇ ਬੈਠਾ ਵੇਖਿਆ ਸੀ, ਆਹਾ ਹਾ ਹਾ, ਬੜਾ ਹੀ ਸੋਹਣਾ ਸੀ, ਹੁਣ ਤਾਂ ਗੱਭਰੂ ਹੋ ਕੇ ਹੋਰ ਵੀ ਸੋਹਣਾ ਲੱਗਦਾ ਹੋਣਾ। ਉਹਦੇ ਵਿਚੋਲਣ ਜਾ ਕੇ ਕੀਮੇ ਨੂੰ ਆਖਿਆ ਕਰੇ, ਅੜਿਆ ਕੀਮਿਆ, ਤੇਰੀ ਮਲਕੀ ਚੰਦੇ ਆਬ, ਚੰਦੇ ਮਹਿਤਾਬ, ਚੰਦ ਸੂਰਜ ਦੀਆਂ ਕਿਰਨਾਂ ਹਜ਼ਾਰਾਂ ਨਹੀਂ ਬਲਕਿ ਲੱਖਾਂ ਵਿੱਚੋਂ ਇੱਕ ਹੈ। ਵੇਂਦਿਆਂ ਸਾਰ ਇਨਸਾਨ ਤਾਂ ਕੀ ਪਰਿੰਦੇ ਵੀ ਗਸ਼ ਖਾ ਕੇ ਡਿੱਗ ਪੈਂਦੇ ਨੇ। ਲਓ ਜੀ, ਇੱਕ ਦੂਜੇ ਦੇ ਹੁਸਨ ਦੀ ਤਾਰੀਫ ਸੁਣਦੇ ਸੁਣਦੇ ਇੱਕ ਦੂਜੇ ਨੂੰ ਬਗੈਰ ਦੇਖਿਆ ਇੱਕ ਦੂਜੇ ਉੱਤੇ ਆਸ਼ਿਕ ਹੋ ਗਏ। ਸਬੱਬੀ ਮੇਲੇ ਹੁੰਦੇ ਨੇ। ਇੱਕ ਵਾਰੀ ਕੀਮਾ ਜਾ ਰਿਹਾ ਗੜ੍ਹ ਮੁਗਲਾਣੇ ਨੂੰ, ਰਸਤੇ ਦੇ ਵਿੱਚ ਇੱਕ ਖੂਹ ਦੇ ਉੱਤੇ ਕੁਝ ਕੁੜੀਆਂ ਪਾਣੀ ਭਰਦੀਆਂ ਨੇ, ਉਹਨਾਂ ਵਿੱਚ ਮਲਕੀ ਵੀ ਸੀ। ਮਲਕੀ ਦਾ ਹੁਸਨ ਵੇਖ ਕੇ ਕੀਮਾ ਉੱਥੇ ਖਲੋ ਗਿਆ। ਉਹਦੇ ਪੈਰਾਂ ਨੂੰ ਵੱਜੀ ਹੁਸਨ ਦੀ ਜ਼ੰਜੀਰ, ਇੱਕ ਕਦਮ ਵੀ ਅਗਾਂਹ ਨਾ ਪੁੱਟ ਸਕਿਆ। ਪਾਣੀ ਪੀਣ ਦੇ ਬਹਾਨੇ ਖੂਹ ਤੇ ਜਾਂਦਾ, ਪਾਣੀ ਮੰਗਦਾ ਉਹਨਾਂ ਕੁੜੀਆਂ ਤੋਂ, ਤਾਂ ਉਹਨਾਂ ਕੁੜੀਆਂ ਦੀ ਸਰਦਾਰ ਉਹ ਹੁਸਨ ਦੀ ਮਲਕਾ ਮਲਕੀ ਨੂੰ ਤੋੜ ਕੇ ਜਵਾਬ ਦਿੰਦੀ, ਜ਼ਰਾ ਗੌਰ ਨਾਲ ਸੁਣਨਾ ਏ। ਓ ਓ ਓ ਹਾਏ, ਉਹ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਆਏ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਭਰਦੀ ਸੀ ਪਈ ਪਾਣੀ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ। ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ, ਤੂੰ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਉੜਦੇ ਉੜਦੇ
ਤੇ ਜਾਣਾ, ਜਿੰਨਾ ਹੋਵੇ ਆਪਣੀ ਮੰਜ਼ਿਲ ਉੱਤੇ ਜਾਣਾ। ਤੂੰ ਤਾਂ ਆਪਣਿਆਂ ਦੇ ਵਾਂਗੂ ਮੇਰਾ ਕਰਦਾ ਵੇ, ਮੱਲੋ ਮੱਲੀ ਬਹਿੰਦਾ ਜਾਵੇਂ ਮੱਲ ਸਰਾਣਾ, ਮੱਲੋ ਮੱਲੀ ਬਹਿੰਦਾ ਜਾਵੇਂ ਮੱਲ ਸਰਾਣਾ। ਕੀ ਏਡਾ ਤੇਰਾ ਵੀ ਇੱਥੇ ਸਾਕਾਦਾਰੀ ਵੇ, ਲੱਖਾਂ ਰਾਹੀਆ ਤੇਰਾ ਕਿਹੜਾ ਵਤਨ ਟਿਕਾਣਾ।
ਰਾਂਝੇ ਵਾਲਾ ਤਖਤ ਹਜ਼ਾਰਾ ਨੀ, ਮੇਰਾ ਵਤਨ ਰਾਂਝੇ ਵਾਲਾ ਤਖਤ ਹਜ਼ਾਰਾ, ਗੜ੍ਹ ਮੁਗਲਾਣੇ ਲੈ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ, ਗੜ੍ਹ ਮੁਗਲਾਣੇ ਲੈ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ, ਤੂੰ ਵੀ ਦੱਸ ਦੇ ਮੈਨੂੰ ਆਪਣਾ ਪਿਆਰਾ। ਹੋ ਹੋ।
ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ, ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ। ਇੰਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ, ਇੰਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ। ਵੇ।
ਨਹੀਂ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਮੈਂ ਨਹੀਂ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਤੂੰ ਆਪਣੀ ਸੱਸ ਕੋਲੋਂ ਹਾਲ ਪੁੱਛੀ ਜਾ ਸਾਰਾ ਈ ਓ।